ਜਿਹੜੇ ਸਾਡੇ ਸੌਂਝੀ ਉਹ ਸਾਰੇ ਪ੍ਰੋਗਰਾਮ ਨਾਲ ਦੇਖ ਰਹੇ ਨੇ ਉਹ ਵੀ ਹਾਜ਼ਰੀ ਲਵਾ ਰਹੇ ਨੇ ਸੋ ਗੁਰੂ ਸਾਹਿਬ ਜੀ ਦੀ ਇਹ ਰਾਜਾ ਸੁਆਮੀ ਮਹਾਰਕੋ ਜੇ ਥੋੜਾ ਜਾ ਅਸੀਂ ਵੀ ਤੁਹਾਡੀ ਵਾਰੀ ਬੈਠੇ ਰਹਿ ਬੈ ਜਾ ਕਰੋ ਮਹਾਰਕੋ 2 ਮਿੰਟ ਬੈਠੋ ਬਾਬਾ ਗੁਰਿੰਦਰ ਸਿੰਘ ਜੀ ਆਓ ਆਓ ਅਜੇ ਤੁਹਾਨੂੰ ਤਖਤ ਸਾਹਿਬ ਤੇ ਵੀ ਦਰਸ਼ਨ ਕਰਾਉਣੇ ਨੇ ਜਿੱਥੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਜਿੱਥੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਤਨਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੱਥ ਦੇ ਵਾਲੀ ਜੀ ਨੇ ਇਹ ਗੁਰੂਆਂ ਦੀਆਂ ਲਾਡੀਆਂ ਨਿਹੰਗ ਸਿੰਘ ਫੌਜਾਂ ਉਹ ਨੇ ਜਿਨ੍ਹਾਂ ਨੇ ਜ਼ਬਰ ਤੇ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਗਊ ਗ੍ਰੀਨਤੀ ਰੱਖਿਆ ਕਰਨ ਵਾਸਤੇ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਔਰੰਗਜ਼ੇਬ ਨੇ ਤੇ ਔਰੰਗਜ਼ੇਬ ਜਿਹੜਾ ਸੀ ਉਹ ਤਿੱਕੇ ਨਹੀਂ ਬੈਸ ਗਿਆ ਸੀ ਦਿੱਲੀ ਤਖਤ ਤੇ ਤੇ ਗੁਰੂ ਗੋਬਿੰਦ ਸਿੰਘ ਪੰਥ ਦੇ ਵਾਲੀ ਜਿਨ੍ਹਾਂ ਨੇ ਹੁਕਮ ਕੀਤਾ ਸੀ ਸ੍ਰੀ ਹਜੂਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਆਗਿਆ ਭਈ ਆਕਾਲ ਕੀ ਤਵੇਂ ਜਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨੇਓ ਗ੍ਰੰਥ ਆਪਾ ਨੂੰ ਗੁਰੂ ਗ੍ਰੰਥ ਸਾਹਿਬ ਜਿਹਦੇ ਲੜ ਲਾਇਆ ਦੇ ਧਾਰੀ ਨੂੰ ਗੁਰੂ ਨਹੀਂ ਮੰਨਣਾ ਇਹ ਵਰਜਿਤ ਕੀਤਾ ਤੇ ਨਾਲ ਹੀ ਉਹਨਾਂ ਨੇ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਮਨੋਲ ਸਿੰਘ ਜੀ ਨੂੰ ਥਾਪੀ ਦੇ ਕੇ ਨਿਸ਼ਾਨ ਨਗਾਰੇ ਬਖਸ਼ਿਸ਼ ਕੀਤੇ ਸ੍ਰੀ ਸਾਹਿਬ ਬਖਸ਼ਿਸ਼ ਕੀਤੀ ਹੁਕਮਨਾਮੇ ਬਖਸ਼ਿਸ਼ ਕੀਤੇ ਤੇ ਉਹਨਾਂ ਨੇ ਹੁਕਮ ਕੀਤਾ ਸੀ ਜਿਨ੍ਹਾਂ ਨੇ ਜਲਾਦਾ ਨੇ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਕੀਤਾ ਜਿਨ੍ਹਾਂ ਨੇ ਛੋਡੇ ਸਾਹਿਬ ਜੀ ਦੇ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤੇਹ ਸਿੰਘ ਜੀ ਮਾਤਾ ਗੁਜਰਤ ਕੌਰ ਜੀ ਨੂੰ ਸ਼ਹੀਦ ਕੀਤਾ ਤੇ ਉਹਨਾਂ ਦੇ ਤੁਸੀਂ ਸ਼ਹੀਦੀ ਦੇ ਬਦਲੇ ਲੈਣੇ ਨੇ ਉਹ ਖਾਲਸਾ ਪੰਥ ਬੁੱਢਾ ਦਲ ਜਿਹੜਾ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਜਿਹਨੇ ਇਨ ਬਿਨ ਜਿਹੜੀ ਮਰਿਆਦਾ ਨੂੰ ਕਾਇਮ ਰੱਖਿਆ ਬੁੱਢਾ ਦਲ ਦੇ ਸ਼ਰੋਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਬਾਬਾ ਨਾਗਰ ਸਿੰਘ ਜੀ ਮਾਪੇ ਬਾਬਾ ਨਾਗਰ ਸਿੰਘ ਇੱਥੇ ਹੀ ਬੈਠੇ ਨੇ ਹਰਿਆਮ ਇਲਾਹ ਵਾਲੇ ਮਾਪੁਰਖ ਇਹ ਖਾਸ ਸੰਤ ਬੁੱਢਾ ਦਾ ਕਰਨੇਦਾਰ ਜਿਹੜੇ ਨੇ ਹਮੇਸ਼ਾ ਸਿੱਖੀ ਤੇ ਤੇ ਜਦੋਂ ਵੀ ਕੋਈ ਜੰਗ ਜਬਰ ਜ਼ੁਲਮ ਦੀ ਗੱਲ ਹੁੰਦੀ ਹੈ ਤੇ ਅੱਗੇ ਹੋ ਕੇ ਜਿਹੜੇ ਜੂਝਦੇ ਨੇ ਜਿੱਥੇ ਆਪਾਂ ਗੱਲ ਕਰਦੇ ਹਾਂ ਠੀਕਰ ਫੋਲ ਦਲੀਲ ਤੇ ਪ੍ਰਭੂ ਕੀਆ ਪਿਆਨ ਤੇਗ ਬਹਾਦਰ ਜੀ ਕਿਰਿਆ ਕਰੀ ਨਾ ਕਿਨੂ ਹੁ ਆਨ ਤੇਗ ਬਹਾਦਰ ਕੇ ਜਲਤ ਭਇਓ ਜਗਤ ਕੋ ਸੋ ਉਨ੍ਹਾਂ ਦੇ ਵਿੱਚ ਆਪਾਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਿੱਥੇ ਦਰਸ਼ਨ ਦਿਦਾਰੇ ਕਰ ਰਹੇ ਆ ਉੱਥੇ ਹੀ ਆਪਾਂ ਉਹਨਾਂ ਨੂੰ ਜਿਹੜੇ 350 ਸਾਲਾਂ ਦੀ ਸ਼ਹੀਦੀ ਸ਼ਤਾਬੀ ਤੇ ਅੱਜ ਯਾਦ ਵੀ ਕਰਨਾ ਆ ਜਿਹੜੇ ਉਹ ਜਲਾਦ ਸੀ ਜਿਹੜੇ ਸਮਾਣੇ ਦੇ ਰਹਿਣ ਵਾਲੇ ਸੀ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਬਨੂਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਬਾਬਾ ਬੰਦਰ ਸਿੰਘ ਬਹਾਦਰ ਜਿਨ੍ਹਾਂ ਨੇ ਜਿਹੜਾ ਆਉਂਦੇ ਹੋਏ ਹਜੂਰ ਸਾਹਿਬ ਤੋਂ ਪਾਣੀ ਪਤ ਸਮਾਣੇ ਸਮਾਣੇ ਦੇ ਉਹ ਜਲਾਦਾ ਜਲਾਦਾ ਨੂੰ ਸੋਧ ਕੇ ਤੇ ਉਹ ਜਿਹੜਾ ਸ਼ਹਿਰ ਸੀ ਮਲਿਆ ਮੇਟ ਕੀਤਾ ਸਮਾਣਾ ਫਿਰ ਚੱਪੜ ਚਿੜੀ ਦੇ ਮੈਦਾਨੇ ਚੱਕ ਦੇ ਵਿੱਚ ਉਹ ਵਜੀਦ ਖਾਨ ਨੂੰ ਸੋਧਿਆ ਸੀ ਜਿਹਨੇ ਛੋਟੇ ਸਾਹਿਬ ਜਦਿਆਂ ਨੂੰ ਨੀਂਹਾਂ ਦੇ ਵਿੱਚ ਜਿਹੜਾ ਸੀ ਚਿਲ ਕੇ ਸ਼ਹੀਦ ਕਰ ਦਿੱਤਾ ਸੀ ਉਹ ਖਾਲਸਾ ਪੰਥ ਬੁੱਢਾ ਦਲ ਬੁੱਢਾ ਦਲ ਦੇ 10 ਜਥੇਦਾਰ ਜਿਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ ਜੇ ਗੱਲ ਕਰਦੇ ਆ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਿਹੋ ਜਿਹਾ ਹੋਵੇ ਅੱਜ ਯਾਦ ਕਰਦੇ ਆ ਉਹ ਸ਼ਹੀਦ ਬਾਬਾ ਫੁੱਲਾ ਸਿੰਘ ਜੀ ਜਿਨ੍ਹਾਂ ਨੇ ਤੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੋਈ ਗਲਤੀ ਕੀਤੀ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਜਿਹੜੀ ਕੋਲੜਿਆਂ ਦੀ ਸਜ਼ਾ ਸੁਣਾਈ ਸੀ ਉਹੋ ਜੇ ਜਥੇਦਾਰ ਹੋਣੇ ਚਾਹੀਦੇ ਨੇ ਗੁਰੂ ਸਾਹਿਬ ਕਿਰਪਾ ਕਰਨ ਖਾਲਸਾ ਜਿਹੜਾ ਖਾਲਸਾ ਖੁਦ ਖੁਦਾਏ ਆਨ ਨਾ ਮੰਨੈ ਆਨ ਕੀ ਬਿਨ ਸੱਚੇ ਪਾਤਸ਼ਾਹ ਐ ਆਪਾਂ ਇੱਕ ਅਕਾਲ ਪੁਰਖ ਦੇ ਪੁਜਾਰੀ ਆ ਆਪਾਂ ਕਿਸੇ ਦੇ ਖਾਲਸਾ ਕਦੇ ਮਤੈਂਦ ਨਹੀਂ ਹੁੰਦਾ ਖਾਲਸਾ ਅਕਾਲ ਪੁਰਖ ਦੀ ਫੌਜ ਪਰਗਟਿਓ ਖਾਲਸਾ ਪਰਮਾਤਮ ਦੀ ਮੋਜ ਆਪਾਂ ਤਗੜੇ ਹੋ ਕੇ ਨਾਲ ਹੀ ਮਾਨ ਸਾਹਿਬ ਤੁਹਾਨੂੰ ਕੇਜੀਵਾਲ ਸਾਹਿਬ ਤੁਸੀਂ ਅੱਜ ਅਚਰੀ ਅਨੰਦਪੁਰ ਸਾਹਿਬ ਇਥੇ 1975 ਦੀ ਗੱਲ ਕਰਦੇ ਆ ਅੱਜ ਤੋਂ 50 ਸਾਲ ਪਹਿਲਾਂ ਮੈਂ ਵੀ ਉਦੋਂ ਦਰਸ਼ਨ ਕੀਤੇ ਤੇ ਜਦੋਂ ਗਿਆਨੀ ਜੈਲ ਸਿੰਘ ਜੀ ਮੁੱਖ ਮੰਤਰੀ ਸੀ ਉਹਨਾਂ ਨੇ ਵੀ ਬਹੁਤ ਸਾਰੇ ਇੱਥੇ ਕਾਰਜ ਕਰਵਾਏ ਉਹਨਾਂ ਤੋਂ ਬਾਅਦ ਗਰੀ ਮੁੱਖ ਮੰਤਰੀ ਆਏ ਇਹ ਜਿਹੜੇ ਗਿਆਨੀ ਜੈਲ ਸਿੰਘ ਉਹ ਰਾਣੇ ਇੱਥੇ ਇੱਥੋਂ ਜਿਹੜਾ ਇੱਕ ਵਿਸ਼ਾਲ ਨਗਰ ਕੀਰਤਨ ਸੀ ਉਹ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਜਿਵੇਂ ਹੁਣ ਤੁਸੀਂ ਲੈ ਕੇ ਆਏ ਹੋ ਇਹ ਜੰਮੂ ਕਸ਼ਮੀਰ ਦੇ ਐਂਡਕੇ ਤੋਂ ਤਖਤ ਸ੍ਰੀ ਦਮਨਾਂ ਸਾਹਿਬ ਤੋਂ ਚਾਰ ਨਗਰ ਕੀਰਤਨ ਤੁਸੀਂ ਲਿਆਂਦੇ ਬਹੁਤ ਵਧੀਆ ਕਾਰਜ ਕੀਤੇ ਨੇ ਜਿੱਥੇ-ਜਿੱਥੇ ਸਹਿਬ ਸ੍ਰੀ ਗੁਰੂ ਤੇਜਪਾਹਾਦਰ ਸਾਹਿਬ ਜੀ ਦੇ ਉਹਨਾਂ ਦੇ ਅਸਥਾਨ ਨੇ ਉਹਨਾਂ ਤੇ ਵੱਡੇ ਪ੍ਰੋਗਰਾਮ ਤੁਸੀਂ ਕਰਵਾਏ ਨੇ ਹੋਰ ਵੀ ਬਹੁਤ ਸਾਰੇ ਕਾਰਜ ਕੀਤੇ ਨੇ ਦੇ ਨਾਲ ਅੱਪਾ ਜਿਵੇਂ ਬਾਦਲ ਸਾਹਿਬ ਨੂੰ ਯਾਦ ਕਰਦੇ ਆ ਚੰਗੇ ਕੰਮਾਂ ਨੂੰ ਤੇ ਉਹਨਾਂ ਨੇ ਵੀ ਜਿਹੜਾ ਰਾਸਤੇ ਖਾਸਾ ਹੋਰ ਵੀ ਕਈ ਇਹੋ ਜਿਹੇ ਕਾਰਜ ਕੀਤੇ ਤੁਸੀਂ ਵੀ ਇਹੋ ਜਿਹੇ ਕਾਰਜ ਜਿਹੜੇ ਆ ਸ੍ਰੀ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੋ-ਦੋ ਟੀਮਾਂ ਬਣਾ ਦਿੰਦੇ ਸੀ ਇੱਕ ਮੁਗਲਾਂ ਦੀ ਤੇ ਇੱਕ ਖਾਲਸੇ ਫੌਜ ਦੀਆਂ ਉਹ ਜਿਹੜਾ 1700 ਦੇ ਵਿੱਚ ਉਹ ਪਹਿਲਾ ਹੋਲਾ ਮਹੱਲਾ ਉਹਨਾਂ ਨੇ ਮਨਾ ਕੇ ਇਹ ਜੰਗ ਜੂ ਜਿਹੜੇ ਜੰਗੀ ਅਭਿਆਸ ਖਾਲਸੇ ਨੂੰ ਬਖਸ਼ਿਸ਼ ਦਿੱਤੇ ਦੇਹੇ ਸ਼ਿ ਬਾਬਰ ਮੋਹ ਇਹ ਹੈ ਸ਼ੁਭ ਕਰਮਨ ਤੇ ਕਬੂ ਨਾ ਡਰੋ ਨਾ ਡਰੋ ਅਰ ਸੋਜ ਜਾਰੀ ਰੱਖੋ ਨਿਸ਼ਚੈ ਕਰੇ ਆਪਣੀ ਜੀਤ ਕਰੋ ਅਰ ਸਿੱਖ ਹੋ ਆਪਣੇ ਇਹ ਲਾਲ ਜਿਹ ਹੈ ਗੁਣ ਤਾਏ ਚਰੋਂ ਜਦ ਆਪ ਕੀ ਔਦ ਨਿਧਾਨ ਬਣੇ ਅੱਧ ਹੀ ਰਣ ਮੈਂ ਤਬ ਜੂਝ ਮਰੋਂ ਗੁਰੂ ਸਾਹਿਬ ਨੇ ਤੁਹਾਡੇ ਤੇ ਕਿਰਪਾ ਕੀਤੀ ਹੈ ਜਿਸ ਕੈ ਮस्तक ਭਾਲ ਸੇ ਸੇਵਾ ਲਾਇਆ ਗੁਰੂ ਸਾਹਿਬ ਨੇ ਆਪਾ ਸਾਰੇ ਅਨੰਦਪੁਰ ਸਾਹਿਬ ਦੇ ਵਾਸੀ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਨੂੰ ਸੋਨਾ ਕੀਤਾ